Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਟੱਡੀ ਸਕਿੱਲਸ ਵਲੌਗ ਵਿੱਚ। ਆਪਾਂ ਲਾਇਬ੍ਰੇਰੀ ਨਾਲ ਰਿਲੇਟਡ ਜੋ MCQ ਦੀ ਸੀਰੀਜ਼ ਕਰ ਰਹੇ ਹਾਂ, ਉਹਦੇ ਨੈਕਸਟ MCQ ਲੈ ਕੇ ਆਈ ਹਾਂ ਤੁਹਾਡੇ ਲਈ। ਤੁਸੀਂ ਪੰਜਾਬ library, library restorer, assistant library, UGC NET library, ਕੋਈ ਵੀ ਐਗਜ਼ਾਮ ਦੇਣਾ ਹੋਵੇ, ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ। ਸਟਾਰਟ ਕਰਦੇ ਹਾਂ ਫਿਰ ਆਪਾਂ। ਫਸਟ ਕੁਐਸਚਨ ਹੈ ਆਪਣਾ, ਭਾਰਤ ਵਿੱਚ ਤਾਮਿਲਨਾਡੂ ਲਾਇਬ੍ਰੇਰੀ ਕਾਨੂੰਨ ਨਿਰਮਾਣ ਕਦੋਂ ਕੀਤਾ ਗਿਆ? ਆਪਸ਼ਨ ਨੇ ਜੀ 1942, 1948, 1946 ਜਾਂ 1936 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, 1948 ਵਿੱਚ। ਤਾਮਿਲਨਾਡੂ ਲਾਇਬ੍ਰੇਰੀ ਕਾਨੂੰਨ ਦਾ ਨਿਰਮਾਣ ਕੀਤਾ ਗਿਆ ਸੀ ਜੀ 1948 ਵਿੱਚ। Option number second right answer. Next question, Bharat ਵਿੱਚ ਕਰਨਾਟਕਾ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਕਰਨਾਟਕਾ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ ਜੀ? ਆਪਸ਼ਨ ਨੇ 1960 ਵਿੱਚ, 1979 ਵਿੱਚ, 1948 ਵਿੱਚ ਜਾਂ 1965 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 4, 1965। ਭਾਰਤ ਵਿੱਚ ਕਰਨਾਟਕਾ ਲਈ ਲਾਇਬ੍ਰੇਰੀ ਕਾਨੂੰਨ ਬਣਾਇਆ ਗਿਆ ਸੀ 1965 ਵਿੱਚ। ਨੈਕਸਟ ਕੁਐਸਚਨ, ਹੰਟਰ ਕਮਿਸ਼ਨ ਦਾ ਨਿਰਮਾਣ ਕਦੋਂ ਕੀਤਾ ਗਿਆ? ਆਪਸ਼ਨ ਨੇ ਜੀ 1882, 1917, 1888 ਜਾਂ 1912 ਵਿੱਚ। ਤਾਂ ਇਹਦਾ ਸਹੀ ਉੱਤਰ ਹੈ ਜੀ option number first, 1882। Hunter commission library ਨਾਲ ਸੰਬੰਧਿਤ ਹੈ ਜਿਹੜਾ, ਉਹਦਾ ਨਿਰਮਾਣ ਕੀਤਾ ਗਿਆ ਸੀ ਜੀ 1882। ਆਪਸ਼ਨ ਨੰਬਰ ਫਸਟ ਰਾਈਟ। ਦੀ ਗੱਲ ਕਰਦੇ ਹਾਂ ਜੀ ਅੱਗੇ ਆਪਾਂ, ਭਾਰਤ ਵਿੱਚ ਆਂਧਰਾ ਪ੍ਰਦੇਸ਼ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਆਂਧਰਾ ਪ੍ਰਦੇਸ਼ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ ਸੀ ਜੀ? ਆਪਸ਼ਨ ਨੇ 1902 ਵਿੱਚ, 1955 ਵਿੱਚ, 1967 ਵਿੱਚ ਜਾਂ 1960 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ 1960 ਈਸਵੀ ਵਿੱਚ। ਭਾਰਤ ਵਿੱਚ ਆਂਧਰਾ ਪ੍ਰਦੇਸ਼ ਲਈ ਲਾਇਬ੍ਰੇਰੀ ਦਾ ਕਾਨੂੰਨ ਬਣਾਇਆ ਗਿਆ ਸੀ ਜੀ 1960 ਈਸਵੀ ਵਿੱਚ। Option number 4 right answer. ਅਗਲਾ ਪ੍ਰਸ਼ਨ, ਲਾਇਬ੍ਰੇਰੀ ਸਾਇੰਸ ਵਿੱਚ ਇੰਡੀਅਨ ਯੂਨੀਵਰਸਿਟੀ ਕਮਿਸ਼ਨ ਕਦੋਂ ਬਣਾਇਆ ਗਿਆ? ਆਪਸ਼ਨ ਹੈ ਜੀ 1948, 1903, 1882 ਜਾਂ 1902। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 4, 1902 ਵਿੱਚ। ਲਾਇਬ੍ਰੇਰੀ ਸਾਇੰਸ ਵਿੱਚ ਇੰਡੀਅਨ ਯੂਨੀਵਰਸਿਟੀ ਕਮਿਸ਼ਨ ਬਣਾਇਆ ਗਿਆ ਸੀ ਜੀ 1902 ਵਿੱਚ। ਆਪਸ਼ਨ ਨੰਬਰ 4 ਰਾਈਟ ਆਨਸਰ। ਅਗਲਾ ਕੁਐਸਚਨ, ਹਾਂਜੀ, ਇੰਪੋਰਟੈਂਟ ਕੁਐਸਚਨ ਹੈ, ਨਾਲ ਨਾਲ ਨੋਟ ਕਰਦੇ ਜਾਓ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। ਨੈਕਸਟ ਕੁਐਸਚਨ ਹੈ, ਭਾਰਤ ਵਿੱਚ ਪੱਛਮੀ ਬੰਗਾਲ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਪੱਛਮੀ ਬੰਗਾਲ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ ਸੀ ਜੀ? ਆਪਸ਼ਨ ਨੇ 1979 ਵਿੱਚ, 1948 ਵਿੱਚ, 1960 ਵਿੱਚ ਜਾਂ 2001 ਵਿੱਚ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, 1979 ਵਿੱਚ ਬਣਾਇਆ ਗਿਆ ਸੀ ਪੱਛਮੀ ਬੰਗਾਲ ਲਈ ਲਾਇਬ੍ਰੇਰੀ ਦਾ ਕਾਨੂੰਨ। ਆਪਸ਼ਨ ਨੰਬਰ ਫਸਟ ਰਾਈਟ ਹੈ ਜੀ answer. Next question, library science ਵਿੱਚ ਸੈਂਡਲਰ ਕਮਿਸ਼ਨ ਕਦੋਂ ਬਣਾਇਆ ਗਿਆ? ਆਪਸ਼ਨ ਹੈ ਜੀ 1922, 1917, 1916 ਜਾਂ 1903 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, 1917 ਵਿੱਚ ਬਣਾਇਆ ਗਿਆ ਸੀ ਜੀ। ਲਾਇਬ੍ਰੇਰੀ ਸਾਇੰਸ ਵਿੱਚ ਸੈਂਡਲਰ ਕਮਿਸ਼ਨ 1917 ਵਿੱਚ ਬਣਾਇਆ ਗਿਆ ਸੀ। ਆਪਸ਼ਨ ਨੰਬਰ ਸੈਕਿੰਡ ਰਾਈਟ ਹੈ ਜੀ।
Next question, Bharat ਵਿੱਚ ਮਹਾਰਾਸ਼ਟਰ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਭਾਰਤ ਵਿੱਚ ਮਹਾਰਾਸ਼ਟਰ ਲਈ ਲਾਇਬ੍ਰੇਰੀ ਦਾ ਕਾਨੂੰਨ ਕਦੋਂ ਬਣਾਇਆ ਗਿਆ? ਆਪਸ਼ਨ ਹੈ ਜੀ 1988 ਵਿੱਚ, 1899 ਵਿੱਚ, 1967 ਵਿੱਚ ਜਾਂ 1933 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 3, 1967 ਵਿੱਚ। Option number 3, 1967 right answer. Next question, Bharat ਵਿੱਚ ਮਣੀਪੁਰ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਮਣੀਪੁਰ ਲਈ ਕਦੋਂ ਬਣਾਇਆ ਗਿਆ ਜੀ ਲਾਇਬ੍ਰੇਰੀ ਕਾਨੂੰਨ? ਆਪਸ਼ਨ ਹੈ ਜੀ 1988, 1967, 1948 ਜਾਂ 1965 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ option number first, 1988। Option number first, 1988 right answer. Next question, library science ਵਿੱਚ ਰਾਧਾ ਕ੍ਰਿਸ਼ਨ ਕਮੇਟੀ ਕਦੋਂ ਬਣਾਈ ਗਈ? ਆਪਸ਼ਨ ਹੈ ਜੀ 1962 ਵਿੱਚ, 1956 ਵਿੱਚ, 1902 ਵਿੱਚ ਜਾਂ 1948 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 4, 1948। ਲਾਇਬ੍ਰੇਰੀ ਸਾਇੰਸ ਵਿੱਚ ਰਾਧਾ ਕ੍ਰਿਸ਼ਨ ਕਮੇਟੀ ਬਣਾਈ ਗਈ ਆ 1948। Option number 4 right answer. Next question, Bharat ਵਿੱਚ ਕੇਰਲਾ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਆਪਸ਼ਨ ਹੈ ਜੀ 1956, 1952, 1982 ਜਾਂ 1999 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 4, 1999, 1989। ਕੇਰਲਾ ਲਈ ਲਾਇਬ੍ਰੇਰੀ ਕਾਨੂੰਨ ਬਣਾਇਆ ਗਿਆ ਸੀ 1999। ਆਪਸ਼ਨ ਨੰਬਰ 4 ਰਾਈਟ ਹੈ ਜੀ। ਨੈਕਸਟ ਕੁਐਸਚਨ, ਲਾਇਬ੍ਰੇਰੀ ਸਾਇੰਸ ਵਿੱਚ ਰੰਗਾਨਾਥਨ ਕਮੇਟੀ ਕਦੋਂ ਬਣਾਈ ਗਈ? ਰੰਗਾਨਾਥਨ ਕਮੇਟੀ ਕਦੋਂ ਬਣਾਈ ਗਈ ਹੈ ਜੀ? ਆਪਸ਼ਨ ਹੈ 1960, 1957, 1972 ਜਾਂ 1882। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ option number second, 1957। Option number second is the right answer.
Next question, Bharat ਵਿੱਚ ਹਰਿਆਣੇ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਹਰਿਆਣੇ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ ਜੀ? ਆਪਸ਼ਨ ਨੇ 1965, 1948, 1992 ਜਾਂ 1999। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 4, 1999, 1989। ਨੈਕਸਟ ਕੁਐਸਚਨ, ਭਾਰਤ ਵਿੱਚ ਮਿਜ਼ੋਰਮ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਮਿਜ਼ੋਰਮ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ ਜੀ? ਆਪਸ਼ਨ ਨੇ 1993, 1903, 1992 ਜਾਂ 1919। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ option number first, 1993। Option number first, 1993 is the right answer. Next question, library science ਵਿੱਚ ਸੈਕੰਡਰੀ ਐਜੂਕੇਸ਼ਨ ਕਮੇਟੀ ਕਦੋਂ ਬਣਾਈ ਗਈ? ਲਾਇਬ੍ਰੇਰੀ ਸਾਇੰਸ ਵਿੱਚ ਸੈਕੰਡਰੀ ਐਜੂਕੇਸ਼ਨ ਕਮੇਟੀ ਕਦੋਂ ਬਣਾਈ ਗਈ? ਹਾਂਜੀ, ਆਪਸ਼ਨ ਨੇ ਜੀ 1949, 1950, 1953 ਜਾਂ 1957 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 3, 1953 ਵਿੱਚ। ਕਿਹਨੇ ਬਣਾਈ ਸੀ? ਡਾਕਟਰ ਲਕਸ਼ਮਾਨਾ ਸਵਾਮੀ ਮੁਦਲੀਅਰ।
ਲਾਇਬ੍ਰੇਰੀ ਸਾਇੰਸ ਵਿੱਚ ਸੈਕੰਡਰੀ ਐਜੂਕੇਸ਼ਨ ਕਮੇਟੀ ਬਣਾਈ ਗਈ ਹੈ ਜੀ 1953 ਵਿੱਚ। ਨੈਕਸਟ ਕੁਐਸਚਨ, ਭਾਰਤ ਵਿੱਚ ਗੁਜਰਾਤ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਗੁਜਰਾਤ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ ਜੀ? ਆਪਸ਼ਨ ਨੇ 1993, 2000 ਵਿੱਚ, 2006 ਵਿੱਚ ਜਾਂ 1990 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, 2000 ਵਿੱਚ। ਆਪਸ਼ਨ ਨੰਬਰ ਸੈਕਿੰਡ ਇਹਦਾ ਰਾਈਟ ਆਨਸਰ ਹੈ ਜੀ। ਹਾਂਜੀ, ਮੈਂ ਤੁਹਾਨੂੰ ਪੰਜਾਬ ਲਾਇਬ੍ਰੇਰੀ, ਲਾਇਬ੍ਰੇਰੀ ਰੀਸਟੋਰਰ, UGC NET ਜਾਂ ਅਸਿਸਟੈਂਟ ਲਾਇਬ੍ਰੇਰੀ, ਤੁਸੀਂ ਕੋਈ ਵੀ ਲਾਇਬ੍ਰੇਰੀ ਦਾ ਐਗਜ਼ਾਮ ਦੇਣਾ ਹੋਵੇ, ਉਹਦੇ ਲਈ ਇੰਪੋਰਟੈਂਟ MCQ ਕਰਾ ਰਹੀ ਹਾਂ ਜੀ। ਨਾਲ ਦੀ ਨਾਲ ਨੋਟ ਕਰਦੇ ਜਾਓ, ਪੇਪਰ ਦੇ ਅਕੋਰਡਿੰਗ ਬਹੁਤ ਹੀ ਇੰਪੋਰਟੈਂਟ ਨੇ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। Thank you student.